ਬਾਲ ਠਾਕਰੇ ਛਿੰਦੇ ਦੇ ਪੰਜਾਬ ਪ੍ਰਧਾਨ ਹਰੀ ਸਿੰਗਲਾ ਫਤਿਹਗੜ੍ਹ ਸਾਹਿਬ ਪਹੁੰਚੇ, ਜਿਨ੍ਹਾਂ ਨੇ ਐਸਪੀ ਫਤਿਹਗੜ੍ਹ ਸਾਹਿਬ ਨੂੰ ਹਰਪ੍ਰੀਤ ਸਿੰਘ ਲਾਲੀ, ਉਪ ਪ੍ਰਧਾਨ ਸ਼ਿਵ ਸੈਨਾ ਬਾਲ ਠਾਕਰੇ ਗਰੁੱਪ ਨੂੰ ਸੁਰੱਖਿਆ ਦੇਣ ਲਈ ਇੱਕ ਮੰਗ ਪੱਤਰ ਦਿੱਤਾ।
ਸਾਡੇ ਪੰਜਾਬ ਵਾਈਸ ਪ੍ਰਧਾਨ ਹਰਪ੍ਰੀਤ ਲਾਲੀ ਜੀ ਦੀ ਸੁਰੱਖਿਆ ਪਿਛਲੇ ਦਿਨੀਂ ਵਾਪਸ ਹੋਈ ਸੀ। ਉਸ ਸੰਬੰਧ ਦੇ ਵਿੱਚ ਅਸੀਂ ਐਸਪੀ ਐਚ ਹਰਵੰਤ ਕੌਰ ਜੀ ਨੂੰ ਤੇ ਡੀਐਸਪੀ ਡੀ ਨਿਖਿਲ ਗਰਗ ਜੀ ਨੂੰ ਮਿਲ ਕੇ ਐਕਚੁਅਲ ਸਥਿਤੀ ਤੋਂ ਅਵਗਤ ਕਰਵਾਇਆ ਕਿ ਜਿਸ ਤਰ੍ਹਾਂ ਦੋ ਮਹੀਨੇ ਪਹਿਲਾਂ ਮੋਗਾ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਮੰਗਤ ਰਾਮ ਮੋਗਾ ਦਾ ਕਤਲ ਹੋਇਆ, ਕੀ ਪੰਜਾਬ ਸਰਕਾਰ ਉਸੇ ਤਰ੍ਹਾਂ ਇੱਥੇ ਹਰਪ੍ਰੀਤ ਲਾਲੀ ਦਾ ਕਤਲ ਕਰਵਾਉਣਾ ਚਾਹੁੰਦੀ ਹੈ? ਇਸ ਦੀ ਸੁਰੱਖਿਆ ਕਿਉਂ ਵਾਪਸ ਲਿੱਤੀ ਗਈ ਹੈ? ਫਤਿਹਗੜ੍ਹ ਜ਼ਿਲ੍ਹਾ ਇੱਕ ਸੈਂਸਿਟਿਵ ਜ਼ਿਲ੍ਹਾ ਹੈ, ਕਹਿੰਦਾ ਇੱਥੇ ਖਾਲਿਸਤਾਨੀ ਵਿਚਾਰਧਾਰਾ ਦੇ ਲੋਕ ਬਹੁਤ ਜ਼ਿਆਦਾ ਨੇ, ਇਹਨਾਂ ਦਾ ਕਿਸੇ ਵੀ ਵੇਲੇ ਨੁਕਸਾਨ ਹੋ ਸਕਦਾ। ਇਸ ਕਰਕੇ ਰਿਟਨ ਦੇ ਵਿੱਚ ਅਸੀਂ ਐਸਐਸਪੀ ਸਾਹਿਬ ਦੇ ਨਾਮ ਤੇ ਐਸਪੀ ਐਚਓ ਡੀਐਸਪੀ ਡੀ ਨੂੰ ਕੰਪਲੇਂਟ ਸਮਝ ਲਓ ਕਰਕੇ ਆਏ ਹਾਂ ਕਿ ਇਹਨਾਂ ਦੀ ਸੁਰੱਖਿਆ ਤੁਰੰਤ ਪ੍ਰਬੰਧ ਕੀਤਾ ਜਾਵੇ, ਨਹੀਂ ਤਾਂ ਅਸੀਂ ਹਾਈ ਕਮਾਂਡ ਨੂੰ, ਉੱਚ ਅਧਿਕਾਰੀਆਂ ਨੂੰ ਵੀ ਲਿਖਾਂਗੇ। ਪਰ ਮੈਂ ਇੱਕ ਗੱਲ ਕਹਾਂਗਾ ਕਿ ਪੰਜਾਬ ਸਰਕਾਰ ਇੰਨੀ ਘਟੀਆ ਸਰਕਾਰ ਹੈ, ਇੰਨੀ ਮਾੜੀ ਸਰਕਾਰ ਹੈ ਕਿ ਇਹਨਾਂ ਨੂੰ ਕਿਸੇ ਦੇ ਮਰਨ ਦੇ ਨਾਲ ਵੀ ਕੋਈ ਫਰਕ ਨਹੀਂ ਪੈਂਦਾ। ਕਹਿੰਦਾ ਕੋਈ ਮਰੇ, ਕੋਈ ਜੀਏ, ਇਹ ਬੰਦੇ ਪੋਲੀਟੀਸ਼ੀਅਨ ਨਹੀਂ ਹੈ, ਰਾਜਨੀਤਿਕ ਨਹੀਂ ਹੈ। ਗਲਤ ਬੰਦੇ ਦੇ ਹੱਥ ਜਿਹੜੀ ਸਿਆਸਤ ਆ ਗਈ, ਸਿਆਸਤ ਦੀ ਚਾਬੀ ਆ ਗਈ। ਚਲੋ ਕੋਈ ਨਾ, ਸਾਢੇ ਤਿੰਨ ਸਾਲ ਕੱਟ ਲਏ, ਹੋਰ ਸਾਲ ਡੇਢ ਸਾਲ ਹੈ, ਪੰਜਾਬੀਓ ਔਖੇ ਸੁਖਾਵੇਂ ਕੱਟੋ, ਜਾਂਦੇ ਤੇ ਇਹਨਾਂ ਨੂੰ ਇੱਥੋਂ ਪੰਜਾਬ ਤੋਂ ਦਫਾ ਕਰੋ।
प्रॉपर्टी बेचने और खरीदने के लिए संपर्क करें फेयर डील प्रॉपर्टीज।